ਗੁਰਦਾਸਪੁਰ ਦੇ ਪਿੰਡ ਬੁੱਲੇਵਾਲ 'ਚ ਸ਼ੁੱਕਰਵਾਰ ਨੂੰ ਉਸ ਵੇਲੇ ਸਨਸਨੀ ਫੈਲ ਗਈ, ਜਦੋਂ ਗੁਆਂਢੀਆਂ ਨੇ ਕਿਰਚ ਨਾਲ ਹਮਲਾ ਕਰਕੇ ਔਰਤ ਦਾ ਕਤਲ ਕਰ ਦਿੱਤਾ। ਮ੍ਰਿਤਕ ਦੀ ਪਛਾਣ ਸੁਰਿੰਦਰ ਕੌਰ ਵਜੋਂ ਹੋਈ ਹੈ। ਸੁਰਿੰਦਰ ਕੌਰ ਨੇ ਮੁਲਜ਼ਮਾਂ ਖਿਲਾਫ ਪਹਿਲਾਂ ਵੀ ਛੇੜਛਾੜ ਦਾ ਮਾਮਲਾ ਦਰਜ ਕਰਵਾਇਆ ਸੀ, ਜਿਸ ਦਾ ਕੇਸ ਅਦਾਲਤ ਵਿੱਚ ਚੱਲ ਰਿਹਾ ਸੀ। ਮੰਨਿਆ ਜਾ ਰਿਹਾ ਹੈ ਕਿ ਇਸੇ ਰੰਜਿਸ਼ ਦੇ ਚਲਦਿਆਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਇਹ ਜਦੋਂ ਰੌਲਾ ਪਿਆ ਤੇ ਮੈਂ ਭੱਜ ਕੇ ਗਿਆ, ਓਨਾ ਚਿਰ ਨੂੰ ਇਹਨਾਂ ਨੇ ਮੇਰੇ ਜਾਂਦਿਆਂ ਨੂੰ ਕਿਰਚ ਮਾਰ ਕੇ ਤੇ ਭੱਜ ਗਿਆ। ਪਹਿਲਾਂ ਦਾ ਕੁਛ ਚੱਲਦਾ ਜੀ ਸਾਡਾ, ਇਹ ਮਤਲਬ ਕੇਸ ਚੱਲਦਾ ਜੀ, ਉਹਦੇ ਬਾਰੇ ਇਹਨਾਂ ਧਮਕੀਆਂ ਦਿੱਤੀਆਂ ਨੇ ਕਿ ਅਸੀਂ ਤੁਹਾਡੇ ਨਾਲ ਨਜਿੱਠਾਂਗੇ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਮੌਕੇ ਤੋਂ ਫਰਾਰ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ।
ਇਹਦੀ ਭਰਜਾਈ ਜਸਬੀਰ ਕੌਰ ਤੇ ਨਾਲ ਇਹਦਾ ਸਹੁਰਾ ਗੋਪਾਲ ਸਿੰਘ ਸੀ ਘਰ, ਤੇ ਜਿਹੜੇ ਆ ਮੁਜਰਮ ਆ ਇਹਦੇ ਪ੍ਰੇਮ ਕੁਮਾਰ ਦੇ ਕੋਲ ਕਿਰਚ ਸੀ, ਜਿਹੜੀ ਕਿਰਚ ਉਹਨੇ ਮਾਰੀ ਤੇ ਜਿਹਦੇ ਨਾਲ ਇਹਦੀ ਮੌਤ ਹੋਈ ਹੈ। ਬਣਦੀ ਨਹੀਂ, ਇਹਨਾਂ ਦੀ ਪੁਰਾਣੀ ਰੰਜਿਸ਼ਬਾਜੀ ਚੱਲੀ ਸੀ। ਪਹਿਲੋਂ ਵੀ ਇਹਨਾਂ ਨੇ ਪਰਚਾ ਦਰਜ ਕਰਾਇਆ ਆਪਣੀ ਨੂੰਹ ਨੂੰ ਛੇੜਛਾੜ ਦਾ ਇਹਨਾਂ ਦੇ ਖਿਲਾਫ ਹੀ, ਰਾਮ ਮੂਰਤੀ ਵਗੈਰਾ ਦੇ ਖਿਲਾਫ ਹੀ। ਉਹ ਟ੍ਰਾਇਲ 'ਚ ਆ।